ਨੇ ਪੀਆਈਐਲ ਪਾਈ ਸੀ ਕਿ ਜੋ ਤੱਕ ਕਨਵਿਕਸ਼ਨ ਨਹੀਂ ਸਟੇ ਹੋ ਜਾਂਦੀ ਹੈਗੀ ਉਸ ਤੱਕ ਫਲੈਗ ਹੌਸਟ ਨਹੀਂ ਕਰ ਸਕਦੇ ਹੈਗੇ ਹੁਣ ਜੇ ਉਹ ਅਜ ਕਨਵਿਕਸ਼ਨ ਸਟੇ ਹੋ ਗਈ ਤੇ ਆਟੋਮੈਟਿਕਲੀ ਉਹ ਜਿਹੜੀ ਪੀਆਈਐਲ ਹੈ ਉੱਥੇ ਹਾਈ ਕੋਰਟ ਦੇ ਵਿੱਚ ਉਹ ਵੀ ਇਨਫੈਕਚੁਅਸ ਹੈ ਜਿਹੜੀ ਹੋ ਚੁੱਕੀ ਕਿਉਂਕਿ ਉੱਥੇ ਅਸੀਂ ਅੰਡਰਟੇਕਿੰਗ ਦੇ ਦਿੱਤੀ ਸੀਗੀ ਕਿ ਜੇ ਕਨਵਿਕਸ਼ਨ ਸਟੇ ਹੋ ਜਾਂਦੀ ਹੈ ਤਾਂ ਅਪਲੈਗ ਹੌਸਟ ਕਰਾਂਗੇ ਜੇ ਨਹੀਂ ਹੁੰਦੀ ਹੈਗੀ ਤਾਂ ਨਹੀਂ ਕਰਾਂਗੇ ਵੀ ਅਸੀਂ ਅੰਡਰਟੇਕਿੰਗ ਦਿੱਤੀ ਸੀਗੀ ਤੇ ਉਹਦੇ ਬੇਸਿਸ ਦੇ ਉੱਪਰ ਉਹ ਇਨਫੈਕਚੁਅਸ ਹੋ ਗਈ ਤੇ ਇੱਥੇ ਕਨਵਿਕਸ਼ਨ ਸਟੇ ਹਾਂਜੀ ਸਰ ਕਲ ਅਮਨ ਕਰੋੜਾ ਦੇ ਕੇਸ ਵਿੱਚ ਆਰਗੂਮੈਂਟ ਹੋਈ ਸੀ ਸ਼੍ਰੀ ਆਰਐਸ ਚਿਗਮਾ ਸੀਨੀਅਰ ਕਾਉਂਸਲ ਆਰਗੂ ਕਾਉਂਸਲ ਸੀ ਉਹਨਾਂ ਦੀ ਕੱਲ 7 ਵਜੇ ਆਰਗੂਮੈਂਟ ਕੰਪਲੀਟ ਹੋਈ ਹੈ ਤੇ ਅੱਜ ਆਰਡਰ ਤੇ ਸੀ ਤੇ ਕਾਫੀ ਲੰਬੀ ਆਰਗੂਮੈਂਟ ਸੀ ਅੱਜ ਜੱਜ ਸਾਹਿਬ ਨੇ ਪ੍ਰੋਨਾਉਂਸ ਕੀਤਾ ਹੈ ਬਈ ਇਨਟਰਨ ਕਨਵਿਕਸ਼ਨ ਸਟੇ ਕਰ ਦਿੱਤੀ ਹੈ ਟਿਲ ਫਰਦਰ ਆਰਡਰ ਜੋ ਵੀ ਨੈਕਸਟ ਡੇਟ ਆਏਗੀ ਕਿਉਂਕਿ ਕਾਫੀ ਰਿਕਾਰਡ ਹੈ ਕਾਫੀ ਲਾਪ ਪੁਆਇੰਟ ਹੈ ਤੇ ਹੁਣ ਕਨੈਕਸ਼ਨ ਸਟੇ ਹੋ ਗਈ ਹੈ ਹੁਣ ਅਮਨ ਰੋਡਾਂ ਨੂੰ ਕਿਸੇ ਗਲਤੀ ਕੋਈ ਪ੍ਰੋਬਲਮ ਨਹੀਂ ਹੈ ਕਿ ਕਨਵੈਕਸ਼ਨ ਹੀ ਮੇਨ ਪ੍ਰੋਬਲਮ ਸੀ ਉਹ ਸਾਰੀ ਸੋਲਵ ਹੋ ਚੁੱਕੀ ਹੈ ਦੇਖੋ ਸਰਕਾਰੀ ਪ੍ਰੋਗਰਾਮ ਚ ਭਾਗ ਲੈ ਸਾਡੇ ਹੁਣ ਕੋਈ ਉਹਨਾਂ ਦੇ ਖਤਮ ਹੀ ਗੱਲ ਹੀ ਖਤਮ ਹੈ ਫਿਲਹਾਲ ਜੋ ਕਨਵੈਕਸ਼ਨ ਹੀ ਸਟੇ ਹੋ ਗਈ ਤਾਂ ਹਰ ਇੱਕ ਆ ਪਾਰਟਿਸਪੇਟ ਕਰ ਸਕਦੇ ਆ ਬਾਕੀ ਡਿਟੇਲ ਆਰਡਰ ਹਜੇ ਅਪਲੋਡ ਹੋਇਆ ਨਹੀਂ ਪਰ ਨਾਊਂਸ ਜਿਨ ਸਭ ਨੇ ਹੀ ਮੇਰੇ ਸਾਹਮਣੇ ਹੁਣੇ ਹੀ ਆਰਡਰ ਕੀਤਾ ਉਹਨਾਂ ਨੇ 31 ਤਰੀਕ ਨੂੰ ਜਿਹੜਾ ਅੱਗੇ ਦਾ ਰੱਖਿਆ ਗਿਆ ਉਹਦੇ ਵਿੱਚ ਕੀ ਹੋ ਸਕਦਾ 31 ਤਰੀਕ ਨੂੰ ਮਲਕੀ ਜੱਜ ਸਾਹਿਬ ਆਰਡਰ ਫਾਰ ਫਾਈਨਲ ਆਰਡਰ ਵੀ ਸੁਣਾ ਸਕਦੇ ਆ ਜਾਂ ਡੇਟ ਵੀ ਪਾ ਸਕਦੇ ਆ ਉਹਨਾਂ ਦੇ ਡਿਪੈਂਡ ਕਰਦਾ ਕਿਉਂਕਿ ਆਰਗੂਮੈਂਟ ਹੈ ਕਾਫੀ ਲਾਅ ਪੁਆਇੰਟ ਇਨਵੋਲਵ ਸੀਐਸ ਕੇਸ ਦੇ ਵਿੱਚ ਤੇ ਇਸ ਕਰਕੇ ਉਹ ਇਸੇ ਕਰਕੇ ਜੱਜ ਸਾਹਿਬ ਕਹਿੰਦੇ ਵੀ ਇਨ ਟਾਈਮ ਇਨ ਦਾ ਸੋ ਅਦਰਵਾਈਜ਼ ਪ੍ਰਾਇਮਾ ਫਸ਼ਾਈ ਕੇਸ ਉਹਨਾਂ ਨੇ ਠੀਕ ਸਮਝਿਆ ਹੋਣਾ ਹੈ ਅ ਤਹੀਂ ਇਨ ਟਰਮ ਕੀਤੀ ਹੈ ਤੇ ਬਾਕੀ ਲਾਅ ਪੁਆਇੰਟ ਇਨਵੋਲਵ ਹੈ ਉਹ ਕਤੀ ਨੂੰ ਪਤਾ ਲੱਗੇਗਾ ਕੀ ਹੈ ਪਰ ਫਿਲਹਾਲ ਕਤੀ ਹੋ ਗਈ ਅੱਜ ਹੁਣ ਰਮਨ ਰੋੜਾ ਜੀ ਨੂੰ ਕਿਸੇ ਗੱਲ ਦੀ ਕੋਈ ਪ੍ਰੋਬਲਮ ਨਹੀਂ ਇਹ ਜਿਸ ਲੀਟਰ ਜਾਣ ਦੀ ਪ੍ਰੋਬਲਮ ਨਹੀਂ ਹੈ ਝੰਡਾ ਲੜਾਉਣ ਦੀ ਪ੍ਰੋਬਲਮ ਨਹੀਂ ਕਿਉਂਕਿ ਕਨਵੈਕਸ਼ਨ ਹੀ ਮੇਨ ਪ੍ਰੋਬਲਮ ਹੁੰਦੀ ਹੈ ਉਹ ਸਟੇ ਹੋ ਚੁੱਕੀ ਹੈ ਜੀ ਸਾਹਿਬ ਕੀ ਆਰਡਰ ਪਰ ਕਨਵੈਕਸ਼ਨ ਹੀ ਹੈ ਕਿਸ ਤਰੀਕੇ ਨਾਲ ਕੀ ਆਰਡਰ ਜੀ ਸਾਹਿਬ ਗੱਲ ਸਾਰੇ ਤੁਸੀਂ ਤੁਹਾਡੇ ਨਿਊਜ਼ਪੇਪਰ ਹੈ ਗਾਰੰਟੀ ਵੀ ਆਇਆ ਕਿ ਸਵਾਦ ਅਫਰੇ ਤੋਂ ਤੇਰੇ ਵੈਸਟ ਸਟਾਰਟ ਹੋਈ ਤੇ ਸ਼ਾਮ ਨੂੰ 7 ਵਜੇ ਤੱਕ ਚੱਲੀ ਤੇ ਜੱਜ ਸਾਹਿਬ ਨੇ ਅੱਜ ਕਿਹਾ ਕਿ ਜਿਹੜਾ ਹੈਗਾ ਕਿ ਜੀ ਕਾਫੀ ਬਹੁਤ ਜ਼ਿਆਦਾ ਡਾਕੂਮੈਂਟਸ ਹੈਗੇ ਨੇ ਸਾਰਾ ਦੇਖਣ ਵਾਲੇ ਹੈਗੇ ਨੇ ਤੇ 31 ਤਰੀਕ ਤੱਕ ਉਹ ਦਾ ਕਿਹੜਾ ਹੈਗਾ ਉਹਨੂੰ ਰੱਖ ਦਿੱਤਾ 31 ਤਰੀਕ ਨੂੰ ਫਾਈਨਲ ਫੈਸਲਾ ਤੇ ਇਹਦਾ ਮੀਨ ਟਾਈਮ ਜਿਹੜੀ ਹੈਗੀ ਹੈ ਕਨਵੈਕਸ਼ਨ ਸਟੇ ਕਰਤੀ ਹੈ ਆ ਰਿਹਾ ਹੈ ਹਾਂ ਜੀ ਆ ਰਿਹਾ ਹੈ ਤੇ 31 ਤਰੀਕ ਤੱਕ ਕਨਵੈਕਸ਼ਨ ਸਟੇ ਹੈ ਤੇ ਫਾਈਨਲ ਉਹ ਕਹਿੰਦੇ ਸੀਗੇ ਜਿਹੜਾ ਸਾਰਾ ਪੈਕ ਕਿਉਂਕਿ ਡਾਕੂਮੈਂਟਸ ਬਹੁਤ ਜ਼ਿਆਦਾ ਸੀ ਦੋਨੇ ਪਾਰਟੀਆਂ ਦੇ ਆਰਗੂਮੈਂਟਸ ਬਹੁਤ ਸੀ ਤੇ ਗੋ-ਥਰੂ ਹੋਗੇ 31 ਨੂੰ ਹੁਣ ਅਮਨ ਰੋੜਾ ਝੰਡਾ ਲਹਿਰਾ ਸਕਣਗੇ ਮੇਰੇ ਕੋਲ ਲਹਿਰਾ ਸਕਦੇ ਨੇ ਕਿਉਂ ਨਹੀਂ ਲਹਿਰਾ ਸਕਦੇ ਉੱਤੇ ਚਾਹੀ ਸੀ ਕਿ ਕਨਵੈਕਸ਼ਨ ਜਿਹੜੀ ਹੈਗੀ ਹੈ ਹੁਣ ਸਟੇ ਹੋ ਗਈ ਹੈ ਇਟ ਮੀਨ ਜਿਹੜੀ ਹੈਗੀ ਜਜਮੈਂਟ ਆਫ ਕਨਵਿਕਸ਼ਨ ਜਿਹੜੀ ਹੈਗੀ ਟ੍ਰਾਇਲ ਕੋਰਪੀਟ ਹੋ ਗਈ ਹੈ 31 ਤੋਂ ਬਾਅਦ ਕੋਈ ਫੈਸਲੇ ਦੀ ਤੋਰੀ ਲਿਆ ਸਭੀ ਨਹੀਂ ਉਹ ਤਾਂ ਦੇਖੋ ਇਸ ਤੇ ਮੈਂ ਕੋਈ ਕਮੈਂਟ ਨਹੀਂ ਕਰਦਾ ਤਾਂ ਇਹ ਤਾਂ ਜੱਜ ਸਾਹਿਬ ਨੇ ਜਿਹੜਾ ਹੈਗਾ ਜੂਡੀਸ਼ਲ ਹੈਗਾ ਤਾਂ ਬੱਸ ਅਸੀਂ ਤਾਂ ਪੋਫਰ ਦੀ ਬੈਸਤੀ ਕਹਿ ਸਕਦੇ ਹਾਂ